ਆ ਦੇਖੋ ਜੀ ਅੱਜ ਜੰਡਿਆਲਾ ਗੁਰੂ ਹਲਕੇ ਦੇ ਜਿਹੜੇ ਪਿੰਡ ਨੇ ਉਹਨਾਂ ਵਾਸਤੇ ਅਸੀਂ ਖੇਤ ਧੀਆਂ ਆ ਗਰਾਊਂਡਾਂ ਬਣਾਉਣ ਵਾਸਤੇ ਆ ਪਾਰਕਾਂ ਬਣਾਉਣ ਵਾਸਤੇ ਸ਼ਮਸ਼ਾਨ ਘਾਟ ਬਣਾਉਣ ਵਾਸਤੇ ਜਿੱਥੇ ਕੋਈ ਘਾਟਾਂ ਨੇ ਚਾਰਦੁਵਾਰੀ ਜਾਂ ਕੋਈ ਹੋਰ ਕੰਮ ਹੋਣ ਵਾਲੇ ਨੇ ਬੈਠਣ ਤੇ ਪ੍ਰਬੰਧ ਨੇ ਸੋ ਛਪਣਾ ਦੀ ਸਪਾਈ ਵਾਸਤੇ ਅਸੀਂ ਅੱਜ ਜੰਡਿਆਲਾ ਗੁਰੂ ਦੇ ਆ ਵਿੱਚ 4 ਕਰੋੜ ਤੇ 85 ਲੱਖ ਰੁਪਏ ਜਿਹੜਾ ਆ ਉਹ ਵੰਡਿਆ ਔਰ ਮੈਂ ਸਮਝਦਾ ਕਿ ਪਿਛੇ ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਕੀਤੀ ਸੀਗੀ ਸਾਰੇ ਸਰਪੰਚ ਸਾਹਿਬਾਨਾਂ ਨਾਲ ਅ ਅਧਿਕਾਰੀਆਂ ਨਾਲ ਔਰ ਜੋ ਜੋ ਵੀ ਕੰਮ ਪਿੰਡ ਦੇ ਸਰਪੰਚਾਂ ਨੇ ਕਹੇ ਸੀਗੇ ਉਹ ਅਸੀਂ ਸਾਰੇ ਨੋਟ ਕੀਤੇ ਔਰ ਉਹਨਾਂ ਵਾਸਤੇ ਦੇਖਿਆ ਕਿ ਕਿੰਨੀ ਇਸ ਪਿੰਡ ਵਾਸਤੇ ਗ੍ਰਾਂਟ ਚਾਹੀਦੀ ਆ ਸੋ 4 ਕਰੋੜ 85 ਲੱਖ ਰੁਪਇਆ ਜਿਹੜਾ ਜੋ ਜੋ ਡਿਮਾਂਡ ਸਾਡੇ ਤੱਕ ਹੁਣ ਤੱਕ ਆਈਆਂ ਸੀਗੀਆਂ ਉਹ ਅਸੀਂ ਅੱਜ ਵੰਡਿਆ ਇਸ ਤੋਂ ਇਲਾਵਾ ਹੋਰ ਵੀ ਜੇ ਕੋਈ ਪਿੰਡਾਂ ਵੱਲੋਂ ਡਿਮਾਂਡਸ ਆਉਣ ਕਿਆਂ ਤੇ ਉਹ ਵੀ ਉਸੇ ਹਿਸਾਬ ਨਾਲ ਉਹਨਾਂ ਦੀ ਕੋਰਤੀ ਜਿਹੜੀ ਆ ਉਹ ਕਰ ਦਿੱਤੀ ਜਾਊਗੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆ ਪਿਛਲੇ 3 ਸਾਲਾਂ ਤੋਂ ਬਾਖੂਬੀ ਆਪਣੇ ਕੰਮ ਜਿਹੜੇ ਆ ਉਹ ਨਿਭਾ ਰਹੀ ਆ ਪੈਸੇ ਦੀ ਖਜ਼ਾਨੇ ਦੇ ਵਿੱਚ ਕੋਈ ਕਮੀ ਨਹੀਂ ਆ ਸਿਰਫ ਇੱਕ ਪੁਰਾਣੀਆਂ ਸਰਕਾਰਾਂ ਦੇ ਵਿੱਚ ਨੀਤ ਦੀ ਕਮੀ ਸੀਗੀ ਸੋ ਅਸੀਂ ਪਹਿਲੇ ਦਿਨ ਤੋਂ ਹੀ ਜਿਹੜੇ ਪਿੰਡਾਂ ਦੇ ਵਿਕਾਸ ਵਾਸਤੇ ਲੱਗੇ ਹੋਏ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਦੀ ਹਨੇਰੀ ਜਿਹੜੀ ਆ ਉਹ ਚੱਲ ਰਹੀ ਆ ਸੋ ਮੈਂ ਵਧਾਈ ਦਿਨਣਾ ਚੰਡੇ ਵਾਲਾ ਕੇ ਦੇ ਸਾਰੇ ਪੰਚ ਸਰਪੰਚ ਸਹਿਬਾਨਾਂ ਨੂੰ ਸਾਰੇ ਲੋਕਾਂ ਨੂੰ ਜਿਨ੍ਹਾਂ ਵਾਸਤੇ ਅੱਜ ਇਹ ਅਮਾਉਂਟ ਪਿੰਡਾਂ ਵਾਸਤੇ ਜਾਰੀ ਕੀਤੀ ਗਈ ਆ ਔਰ ਮੈਂ ਸਮਝਦਾ ਕਿ ਇਹਦੇ ਨਾਲ ਪਿੰਡਾਂ ਦਾ ਕਾਫੀ ਫਾਇਦਾ ਹੋਊਗਾ। ਨਸ਼ਾ ਵਿਰੋਧ ਜਿਹੜੀ ਮੁਹਿੰਮ ਚਲਾਈ ਗਈ ਉਹਦੇ ਬਾਰੇ ਦੱਸੋ। ਦੇਖੋ ਨਸ਼ਾ ਵਿਰੋਧੀ ਮੁਹਿੰਮ ਸਾਡੀ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਚਲਾਈ ਹੋਈ ਆ। ਸਰਦਾਰ ਭੁਰਮਨ ਸਿੰਘ ਮਾਨ ਸਾਹਿਬ ਨੇ ਜੋਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ। ਅਸੀਂ ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਜਿਹੜਾ ਨਹੀਂ ਰਹਿਣ ਦਵਾਂਗੇ। ਸਾਡੀ ਇੱਕੋ ਇੱਕ ਚੇਤਾਵਨੀ ਆ ਕਿ ਨਸ਼ਾ ਤਸਕਰ ਚਾਹੇ ਤਾਂ ਪੰਜਾਬ ਛੱਡ ਦੇਣ ਜਾਂ ਨਸ਼ੇ ਦਾ ਤੰਦਾ ਛੱਡ ਦੇਣ। ਅਸੀਂ ਇਹ ਗੱਲ ਬਿਲਕੁਲ ਨਸ਼ੇ ਬਿਲਕੁਲ ਪੰਜਾਬ ਦੇ ਵਿੱਚ ਸਹਿਣ ਨਹੀਂ ਕੀਤੇਗਾ। ਸਿਆ ਕਿਹੜੀ ਕੋਈ ਕੋਈ ਦਖਲਅੰਦਾਜ਼ੀ ਨਹੀਂ ਜੀ ਚਾਹੇ ਕਿ ਟਾ ਵੀ ਵਡਾ ਕਾਤੇ ਕਿਸੇ ਵੀ ਬੰਦੇ ਦਾ ਕੋਈ ਜਿਹੜਾ ਵੀ ਹੋਵੇ ਜਿਹੜਾ ਨਸ਼ਿਆਂ ਦੇ ਤੰਦੇ ਦੇ ਵਿੱਚ ਇਨਵੋਲਵ ਹੋਊਗਾ ਉਹਨੂੰ ਜਿਹੜਾ ਆ ਉਹ ਆਪਣੀਆਂ ਜਿਹੜਾ ਕਾਨੂੰਨੀ ਪਰਕੇ ਰਿਆ ਉਹਨੂੰ ਫੇਸ ਕਰਨੀ ਪਊਗੀ ਅਸੀਂ ਬਿਲਕੁਲ ਜਿਹੜਾ ਇੱਥੇ ਸਾਡੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਆ ਨਸ਼ਿਆਂ ਦੇ ਖਿਲਾਫ ਠੀਕ